ਮੈਨੂੰ ਤਾਂ ਲੱਗਦਾ ਵਾ ਆ ਗਈ ਆ ਬਾਹਰੋਂ। ਹੁਣ ਨਾ ਥੋੜਾ ਜਿਹਾ ਰੋਣ ਦਾ ਡਰਾਮਾ ਕਰਦੀ ਆ, ਫਿਰ ਹੀ ਇਹਨਾਂ ਨੂੰ ਪਤਾ ਲੱਗੂਗਾ। ਜੇ ਮੰਮੀ ਆ, ਉਹ ਵੀ ਕਿੰਨੀਆਂ ਗੱਲਾਂ ਸੁਣਾ ਕੇ ਗਈ ਆ ਮੈਨੂੰ।
ਉਹ ਮੇਰੀ ਗੱਲ ਸੁਣ, ਤੂੰ ਕਿਉਂ ਪੰਗੇ ਲੈਣੀ ਹੁੰਨੀ ਉਹਨਾਂ ਨਾਲ? ਕੱਪੜੇ ਹੀ ਨਾ ਪਾਉਣ ਦਿੰਦੀ ਉਹਨੂੰ।
ਆਹੋ, ਮੇਰਾ ਕਸੂਰ ਹੀ ਕੱਢਿਓਗੇ, ਬਾਕੀ ਤਾਂ ਸਾਰੇ ਸਹੀ ਆ ਨਾ ਘਰ ਦੇ ਵਿੱਚ, ਮੇਰਾ ਹੀ ਕਸੂਰ ਆ ਹਰ ਥਾਂ।
ਉਹ ਰਹਿਣ ਦੋ ਮੰਮੀ, ਅੱਗੇ ਵੀ ਬੇਇੱਜ਼ਤੀ ਕਰਵਾਈ ਆ ਤੇ ਫਿਰ ਕਰਵਾਉਣੀ ਆ। ਲਾ ਲਓ ਫਿਰ ਮਾਸੀ ਨੂੰ ਫੋਨ, ਠੀਕ ਆ।
ਪੁੱਤ, ਉਹਨਾਂ ਨੂੰ ਕਿਹੜਾ ਭੁਲੇਖਾ ਵਾ ਵੀ ਕਣ ਹੈਗਾ ਕਿ ਨਹੀਂ। ਮਾਸੀ ਆ, ਉਹਨੂੰ ਭੁਲੇਖਾ ਕਿਸੇ ਗੱਲ ਦਾ? ਸਾਰੀ ਗੱਲ ਦਾ ਹੀ ਉਹਨੂੰ ਪਤਾ ਵਾ ਵੀ।
ਖਬਰਦਾਰ ਜੇ ਸੰਦੀਪ ਦਾ ਨਾਂ ਲਿਆ ਤੇ ਮੇਰੇ ਕੋਲ ਖਾ ਨਾ ਲਵੀਂ ਤੂੰ ਵੀ। ਘਰ ਦੀ ਦੇ ਮਗਰ ਲੱਗਾ, ਜਿੱਦਾਂ ਉਹ ਕਹੀ ਜਾਂਦੀ ਓਦਾਂ ਹੀ ਮੰਨੀ ਜਾਂਦਾ ਵਾ।
ਉਹ ਮੈਂ ਤੇ ਤੁਹਾਨੂੰ ਦੱਸਣ ਡਿਆ ਵਾਂ ਵੀ ਦੋ ਕੁ ਦਿਨ ਰੁਕ ਜਾਓ, ਤੁਹਾਨੂੰ ਮਿਲ ਜੂਗਾ ਸੈੱਟ।
ਗੱਲ ਕੀ ਹੋਣੀ ਆ, ਮੰਮੀ ਸਾਨੂੰ ਕਹਿੰਦੇ ਸੀ ਕਿ ਕੁੜੀ ਨਹੀਂ ਆਈ, ਵਾਹਵਾ ਹੀ ਦਿਨ ਹੋ ਗਏ ਆ, ਤੇ ਏਦਾਂ ਕਰੋ ਤੂੰ ਤੇ ਲਖਬੀਰ ਜਾ ਕੇ ਮਿਲਿਆ ਰੁਪਿੰਦਰ ਨੂੰ।
ਵਰਨ ਡਿਆ ਸੀ ਮੀਂਹ, ਵਰਦੇ ਚ ਕੀ ਕਰਨਾ। ਆਹੋ, ਇਹ ਗੱਲ ਤੇ ਹੈ ਵਾ।
ਕੋਈ ਗੱਲ ਨਹੀਂ ਆ ਮਾਤਾ, ਆ ਜਿਹੜੀ ਤੂੰ ਮੇਰੀ ਬੇਇੱਜ਼ਤੀ ਤੇ ਕਰਕੇ ਗਈ ਆ ਨਾ, ਇਹਦਾ ਤੈਨੂੰ ਨਾ ਬਾਅਦ ਚ ਪਤਾ ਲੱਗੂਗਾ ਵੀ ਕਿੱਦਾਂ ਕਿਸੇ ਦੀ ਬੇਇੱਜ਼ਤੀ ਕਰੀਦੀ ਆ। ਕੋਈ ਨਹੀਂ, ਦੱਸੂਗੀ ਟਾਈਮ ਆਉਣ ਤੇ, ਏਦਾਂ ਨਹੀਂ ਤੁਸੀਂ ਹਟਣਾ। ਮੈਨੂੰ ਤਾਂ ਲੱਗਦਾ ਵਾ ਆ ਗਈ ਆ ਬਾਹਰੋਂ। ਹੁਣ ਨਾ ਥੋੜਾ ਜਿਹਾ ਰੋਣ ਦਾ ਡਰਾਮਾ ਕਰਦੀ ਆ, ਫਿਰ ਹੀ ਉਹਨਾਂ ਨੂੰ ਪਤਾ ਲੱਗੂਗਾ ਕਿ ਮੰਮੀ ਇੰਨਾ ਬੋਲ ਕੇ ਗਏ ਆ। ਉੱਦਾਂ ਨਾ ਮੰਮੀ ਵੀ ਜ਼ਿਆਦਾ ਹੀ ਨਾ ਭੂਏ ਚੜੇ ਆ ਹੁਣ, ਸਿਰਫ ਇੱਕ ਕੁੜੀ ਦੇ ਸਿਰ ਤੇ ਹੀ। ਕੋਈ ਨਹੀਂ।
ਰੁਪਿੰਦਰ, ਪਾਣੀ ਲਿਆ ਯਾਰ ਘੁੱਟ। ਕੀ ਗੱਲ ਹੋਈ ਆ? ਅਥਰੂ ਡਈਆਂ ਸੁੱਟਣ ਤੇ ਆ ਕੱਪੜੇ ਕਿੰਨੇ ਕੱਢੇ ਬਾਹਰ? ਉਹ ਮੈਂ ਕੀ ਪੁੱਛਣ ਡਿਆ ਵਾਂ?
ਹਾਂਜੀ।
ਉਹ ਕੱਪੜੇ ਕਿੰਨੇ ਕੱਢੇ ਆ ਬਾਹਰ ਤੇ ਰੋਣ ਕੱਲੀ ਨਹੀਂ ਆ?
ਰੋਣਾ ਗੱਲ ਹੀ ਆ ਮੈਂ। ਆ ਮੰਮੀ ਦੀ ਗੱਲ ਸੁਣ ਲਓ ਇੱਕ ਹੋਰ ਹੀ।
ਹਾਂ।
ਆ ਕਰਨ ਨਾ ਤੁਹਾਡੇ ਕੱਪੜੇ ਪਾ ਕੇ ਨਾ ਤੇ ਪਤਾ ਨਹੀਂ ਸ਼ਹਿਰ ਚੱਲਿਆ ਸੀ ਕਿ ਕਿੱਥੇ ਚੱਲਿਆ ਸੀ।
ਆਹੋ।
ਤੇ ਮੈਂ ਤੇ ਉਹਨੂੰ ਇੰਨੀ ਗੱਲ ਹੀ ਕਹੀ ਵੀ ਕਰਨ, ਸਾਰੇ ਕੱਪੜੇ ਇੱਕੋ ਜਿਹੇ ਨਾ ਕਰੀ ਜਾਇਆ ਕਰ, ਜਿਹੜੇ ਤੇਰੇ ਪਹਿਲੇ ਪਏ ਆ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਹੰਢਾ ਲਾ। ਹੁਣ ਤੁਸੀਂ ਵੀ ਤੇ ਕਿਤੇ ਨਾ ਕਿਤੇ ਜਾਣਾ ਹੀ ਆ, ਤੇ ਮੁੜ ਕੇ ਸਾਰੇ ਇੱਕੋ ਜਿਹੇ ਹੋ ਜਾਣ ਤੇ ਮੁੜ ਕੇ ਕੀ ਪਾ ਕੇ ਜਾਣਾ ਹੁੰਦਾ ਵਾ। ਤੇ ਬਸ ਮੈਂ ਤੇ ਇੰਨੀ ਗੱਲ ਹੀ ਕਹੀ ਉਹਨੂੰ, ਇਹ ਕੋਈ ਨਹੀਂ ਆ ਭਾਬੀ, ਤੁਸੀਂ ਮੇਰੇ ਨਾਲ ਇਦਾਂ ਕਰਦੇ ਆ।
ਆਹੋ, ਤੇ ਫਿਰ ਕੀ ਹੋ ਗਿਆ ਇਹਨਾਂ ਗੱਲ ਕਹਿ ਦੀ ਤੇ?
ਮੈਂ ਕਿਹਾ ਇਹ 'ਚ ਮਾੜੀ ਗੱਲ ਤੇ ਮੈਂ ਕੋਈ ਵੀ ਨਹੀਂ ਕਹੀ। ਮੁੜ ਕੇ ਜਾ ਕੇ ਪਤਾ ਨਹੀਂ ਵੀ ਮੰਮੀ ਨੂੰ ਦੱਸਿਆ ਵਾ ਕਿ ਜਾਂ ਕੀ ਹੋਇਆ ਵਾ, ਤੇ ਮੰਮੀ ਮੁੜ ਕੇ ਹੁਣ ਮੇਰੇ ਵੱਲ ਆਏ ਸੀ।
ਹੂੰ।
ਮੈਂ ਤੇ ਜੋੜ ਕੇ ਤੇ ਰੱਖਣ ਡਈ ਸੀ ਸੂਟ। ਜੇ ਮੰਮੀ ਆ, ਉਹ ਵੀ ਕਿੰਨੀਆਂ ਗੱਲਾਂ ਸੁਣਾ ਕੇ ਗਏ ਆ ਮੈਨੂੰ।
ਉਹ ਮੇਰੀ ਗੱਲ ਸੁਣ, ਤੂੰ ਕਿਉਂ ਪੰਗੇ ਲੈਣੀ ਹੁੰਨੀ ਉਹਨਾਂ ਨਾਲ? ਕੱਪੜੇ ਹੀ ਨਾ ਪਾਉਣ ਦਿੰਦੀ ਉਹਨੂੰ। ਆ ਹੀ ਜਾਣਾ ਸੀ ਉਹਨੇ ਘਰ, ਕਿ ਜਾਂ ਵੇਚ ਆਉਣੇ ਸੀ ਰਾਹ 'ਚ ਉਹਨੇ ਕਿਤੇ।
ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਕਪੱਤ ਨਾ ਪਾ ਕੇ ਰੱਖਿਆ ਕਰੋ ਘਰ ਦੇ ਵਿੱਚ। ਮੈਂ ਕਿਹੜਾ ਕਿਤੇ ਉੱਥੇ ਦਿੱਲੀ ਜਾਣਾ ਸੀ, ਆ ਜਾ ਕੇ ਕਿਤੇ ਵਾਂਢੇ ਹੀ ਆ। ਕੋਈ ਗੱਲ ਨਹੀਂ, ਕੱਪੜੇ ਬਥੇਰੇ ਪਏ ਆ ਨਵੇਂ।
ਕਿਹਾ ਤੇ ਕੁਛ ਵੀ ਨਹੀਂ, ਮੈਂ ਸਿਰਫ ਇੰਨੀ ਗੱਲ ਹੀ ਕਹੀ ਆ ਵੀ ਜਿਹੜੇ ਪਹਿਲੇ ਆ ਉਹ ਪਾ ਲਾ ਤੇ ਜਿਹੜੇ ਨਵੇਂ ਕੱਪੜੇ ਉਹਨੂੰ ਰਹਿਣ ਦੇ। ਇਹ 'ਚ ਮਾੜਾ ਤੇ ਕੁਝ ਨਹੀਂ ਕਿਹਾ ਮੈਂ ਵੀ।
ਉਹ ਤੂੰ ਤੇ ਨਹੀਂ ਮਾੜਾ ਕਿਹਾ ਤੇ ਪਰ ਉਹਨਾਂ ਨੂੰ ਤੇ ਮਾੜਾ ਲੱਗਾ ਨਾ।
ਉਹ ਮੰਮੀ ਵੀ ਨਾ ਜਾਣ ਕੇ ਇਦਾਂ ਕਰਦੇ ਆ, ਬਸ ਕੁੜੀ ਨੂੰ ਵੀ ਭੂਏ ਚੜਾਇਆ ਵਾ ਤੇ ਹੁਣ ਮੁੰਡੇ ਨੂੰ ਵੀ ਚੜਾ ਲਿਆ ਵਾ।
ਉਹ ਜੇ ਇੱਥੇ ਆ ਨਾ, ਜਾਂ ਫੜਾ ਆ ਉਹਨੂੰ ਕੱਪੜੇ। ਐਵੇਂ ਕਪੱਤ ਨਾ ਪਾਇਆ ਕਰੋ ਘਰ ਦੇ ਵਿੱਚ। ਬਥੇਰੇ ਪਏ ਆ, ਕੋਈ ਗੱਲ ਨਹੀਂ ਨਵੇਂ।
ਤੁਸੀਂ ਵੀ ਉਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ। ਇਹ ਕਿਹੜੇ ਸਸਤੇ ਆਉਂਦੇ ਆ? ਜੇ ਸੂਟ ਲੈਣ ਜਾਈਏ ਨਾ ਫਿਰ ਪਤਾ ਲੱਗਦਾ ਵਾ ਕਿੰਨੇ ਕਿੰਨੇ ਮਹਿੰਗੇ ਬਣਦੇ ਆ। ਉਹਨੇ ਤਾਂ ਬਸ ਆ ਕੇ ਨਾ ਚੇਂਜ ਕਰਨੇ ਨਾ ਕੋ ਹੋਰ, ਏਦਾਂ ਹੀ ਪਾ ਕੇ ਉਹਨੇ ਇੱਧਰ ਨੂੰ ਚੱਲ ਜਾਣਾ, ਕਦੀ ਉੱਧਰ ਨੂੰ ਚੱਲ ਜਾਣਾ ਵਾ।
ਜਾਂ ਪਾਣੀ ਤੇ ਲਿਆ ਘੁੱਟ। ਕੋਈ ਵੀ ਦਿਨ ਇਦਾਂ ਦਾ ਹੈਗਾ ਵਾ ਕਿ ਮੈਂ ਬਾਹਰੋਂ ਆਇਆ ਹੋਵਾਂ ਤੇ ਤੂੰ ਪਾਣੀ ਫੜਾਵੇਂ ਤੇ ਹੱਸ ਕੇ ਗੱਲ ਕੀਤੀ ਹੋਵੇ? ਆਉਂਦਿਆਂ ਨੂੰ ਤੂੰ ਰੋਂਦੀ ਹੁੰਨੀ ਆ। ਜੇ ਮੰਮੀ ਦਾ ਕਸੂਰ ਕਹਿੰਦੀ ਆ ਨਾ ਤੂੰ, ਤਾਂ ਕਸੂਰ ਤੇਰਾ ਵੀ ਓਨਾ ਹੀ ਆ। ਤੂੰ ਕਾਹਲੀ ਕੱਪੜੇ ਫੜੇ ਉਹਦੇ ਕੋਲ, ਪਾਉਣ ਦਿੰਦੀ ਉਹਨੂੰ?
ਆਹੋ, ਮੇਰਾ ਕਸੂਰ ਹੀ ਕੱਢਿਓਗੇ, ਬਾਕੀ ਤਾਂ ਸਾਰੇ ਸਹੀ ਆ ਨਾ ਘਰ ਦੇ ਵਿੱਚ। ਮੇਰਾ ਹੀ ਕਸੂਰ ਆ ਹਰ ਥਾਂ, ਕੋਈ ਵੀ ਕੰਮ ਕਹਿ ਦਾਂ ਤੇ। ਜੇ ਮੈਂ ਕੁੜੀ ਨੂੰ ਕਹਿੰਨੀ ਆ ਤੇ ਰਸੋਈ 'ਚ ਕੰਮ ਕਰਾ ਦੇ ਕੋਈ, ਤਾਂ ਉਹ ਆਪਣੀ ਮਰਜ਼ੀ ਕਰਦੀ ਆ, ਜਾ ਕੇ ਮਾਂ ਨੂੰ ਦੱਸ ਦਿੰਦੀ ਆ ਕਿ ਭਾਬੀ ਨੇ ਮੈਨੂੰ ਆਹ ਗੱਲ ਕਹੀ ਆ। ਇਹ ਤੇ ਕਹਿਣ ਦਾ ਜ਼ਮਾਨਾ ਹੀ ਹੈ ਨਹੀਂ ਆ ਕਿਸੇ ਨੂੰ, ਸਾਰੇ ਆਪੋ ਆਪਣੀਆਂ ਤੇ ਮਰਜ਼ੀਆਂ ਕਰਦੇ ਆ।
ਉਹ ਬੋਲਣਾ ਬਹੁਤਾ ਤੇ ਪਾਣੀ ਦਾ ਗਲਾਸ ਲਿਆ ਤੇ ਨਾਲੇ ਕੱਪੜੇ ਛੱਡ ਆ ਉੱਧਰ।
ਲਿਆਉਣੀ।
ਆਉਂਦਿਆਂ ਨੂੰ ਕਦੀ ਕੋਈ ਗੱਲ ਤੇ ਕਦੀ ਕੋਈ ਗੱਲ। ਹੁਣ ਖੁਸ਼ੀ ਭਾਵੇਂ ਤੇ ਮਾਤਾ ਆ ਜੇ ਕਿ ਮੈਨੂੰ ਸੋਣਾ ਚਾਹੀਦਾ। ਇਹਨਾਂ ਖਰੇ ਉਦਾਂ ਦਵਾਈ ਖਵਾਲ ਦੇਣੀ ਆ ਕਿਸੇ ਦਿਨ।
ਵੇ ਘੜੀ ਲੰਮਾ ਪੈ ਜਾ। ਹਾਂ, ਛੱਡ ਦੇ ਫੋਨ ਹੁਣ।
ਛੱਡ ਦਿੰਦਾ ਵਾ।
ਦੁਪਹਿਰ ਲੱਗੀ ਆ ਤਾਂ ਫੋਨ ਨਾਲ ਹੀ ਟੱਕਰਾਂ ਮਾਰੀ ਜਾਣ ਡਿਆ ਵਾਂ।
ਉਹ ਕੁੱਖ ਨਹੀਂ ਹੋ ਗਿਆ ਤਾਂ ਹੁਣ ਕੀ ਕਰਾਂ ਮੈਂ?
ਲੰਮਾ ਪੈ ਜਾ ਘੜੀ।
ਕਰਨ, ਪਾਰਟੀ ਫਿਰ ਕਿੱਦਾਂ ਦੀ ਲੱਗੀ? ਆਇਆ ਮਜ਼ਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਟਾਈਮ ਹੀ ਹੁੰਦਾ ਵਾ। ਉਧਰ ਮੇਰਾ ਹੀ ਹੈ, ਤੁਹਾਡਾ ਵਾ।
ਅੱਜ ਤੇ ਮੈਨੂੰ ਸੱਚੀ ਬੜਾ ਹੀ ਮਜ਼ਾ ਆਉਣ ਡਿਆ ਵਾ। ਦੱਸ ਤੇ ਸਹੀ ਕੀ ਕੀ ਖਾ ਕੇ ਆਇਆ ਅੱਜ? ਭਾਬੀ ਨੇ ਤਾਂ ਸਪੈਸ਼ਲ ਸੂਟ ਕੱਢ ਕੇ ਦਿੱਤਾ ਵਾ, ਕਰਨ ਪਾ ਕੇ ਜਾ।
ਸਪੈਸ਼ਲ ਲਿਆਂਦਾ ਹੀ ਨਾ, ਤਾਂ ਹੀ ਮੈਂ ਵਾਪਸ ਕਰਤਾ। ਮੈਂ ਵੀ ਮੈਂ ਨਹੀਂ ਪਾਉਣਾ।
ਚੱਲ ਫਿਰ ਦੱਸ ਤੇ ਦੇ ਹੁਣੇ ਖਾਦਾ ਕੀ ਆ?
ਕਹਿਣ ਤੇ ਡਿਆ ਵਾਂ, ਜੋ ਤੁਸੀਂ ਉੱਧਰ ਖਾ ਕੇ ਆਏ, ਮੈਂ ਜੋ ਖਾ ਆਇਆ ਵਾਂ। ਦੋਵੇਂ ਭੈਣਾਂ ਦਾ ਇੱਕੋ ਚੀਜ਼ਾਂ ਖਾ ਕੇ ਆਉਂਦੇ ਆ। ਤੁਸੀਂ ਉੱਧਰ ਖਾ ਲਈ, ਮੈਂ ਅੱਜ ਖਾ ਲਈ।
ਇੰਨੀ ਤੇਰੀ ਉਹ ਕਰਦੀ ਆ ਤਾਂ ਵੀ ਭਾਬੀ ਭਾਬੀ ਕਰਦਾ ਰਹਿੰਦਾ ਵਾ।
ਉਹ ਮੈਂ ਨਹੀਂ ਉਹਨੂੰ ਬੋਲਣਾ ਉਹਨੂੰ ਐਵੇਂ ਹੀ।
ਹੂੰ।
ਚੱਲ ਕੋਈ ਗੱਲ ਨਹੀਂ ਸੰਦੀਪ, ਐਵੇਂ ਨਾ ਖਜਾ ਉਹਨੂੰ।
ਮੰਮੀ, ਉਦਣ ਮੈਨੂੰ ਕਿੱਦਾਂ ਮਖੌਲ ਕਰਦਾ ਸੀ ਇਹ।
ਆ ਲੈ ਵੇ ਸੂਟ, ਜਾਣਾ ਵਾ ਤੇ ਜਾ ਹੋਇਆ।
ਲੈ ਲਓ ਭਾਬੀ, ਮੈਂ ਨਹੀਂ ਹੁਣ ਕਿਤੇ ਵੀ ਜਾਣਾ।
ਉਹਦਾ ਹੁਣ ਟਾਈਮ ਲੰਘ ਗਿਆ ਵਾ, ਉਹਨੇ ਕਿੱਥੇ ਜਾਣਾ ਵਾ? ਆ ਲੈ ਫੜ ਸੂਟ ਤੇ ਲੈ ਜਾ, ਪਾਲਾ ਤੂੰ ਜਾਂ ਲੰਮੀ ਨੂੰ ਦੇ ਦੇ।
ਟਾਈਮ ਕਾਹਦਾ ਲੰਘ ਗਿਆ? ਨੇ ਜਾਣਾ ਵਾ ਉੱਥੇ ਬਾਹਰ ਦੇ ਮੁਲਕ ਜਾਣਾ ਆ?
ਜਿੱਥੇ ਮਰਜ਼ੀ ਜਾਣਾ ਹੋਵੇ। ਹਾਂ, ਮੁੰਡੇ ਸਾਰੇ ਚਲ ਗਏ ਆ।
ਵੀ ਫਲੈਟ ਲੈਟ ਹੋ ਜਾਣੀ ਇਹਦੀ।
ਤੂੰ ਨਾ ਚੁੱਪ ਹੀ ਕੀਤੀ ਰਹਿ। ਜੇ ਇਹੋ ਸੂਟ ਮੁੜ ਕੇ ਲਿਆ ਕੇ ਉਹਨੂੰ ਫੜਾਉਣਾ ਸੀ ਵੀ ਪਾਲਾ, ਤੇ ਪਹਿਲਾਂ ਕਿ ਖੋਇਆ ਸੀ?
ਉਹ ਮੰਮੀ ਨਾ ਕਪੱਤ ਨੂੰ ਵਾਜਾਂ ਨਹੀਂ ਮਰੀ ਦੀਆਂ ਹੋਈ ਦੀਆਂ ਚੰਗਾ, ਕਿਸੇ ਵੇਲੇ ਕਿ ਠੰਡ ਠੰਡ ਢੋਲਾ ਰੱਖ ਲਿਆ ਕਰੋ ਕਿਤੇ ਘਰ ਦੇ ਵਿੱਚ।
ਮੰਮੀ ਕਪੱਤ ਨੂੰ ਆਵਾਜ਼ਾਂ ਮਾਰਦੀ ਆ, ਤੂੰ ਤਾਂ ਕਪੱਤ ਨੂੰ ਆਵਾਜ਼ਾਂ ਮਾਰਦੀ ਨਹੀਂ।
ਕਿਤੇ ਐਡੀ ਤੂੰ ਭੈਣ ਭਰਾ ਬਣਾ ਕੇ ਉਹਨਾਂ ਨੂੰ ਰੱਖਣ ਡਈ ਆ।
ਤੇਰੇ ਇੰਨੇ ਸੂਟ ਆ, ਉਹਨਾਂ ਚੋਂ ਕੋਈ ਪਾ ਲੈਣਾ, ਜ਼ਰੂਰੀ ਇਹੋ ਹੀ ਪਾਉਣਾ ਸੀ?
ਭਾਬੀ, ਮੈਂ ਨਹੀਂ ਨਾ ਕਿ ਜਾਣ ਡਿਆ ਹੁਣ ਆ ਲੈ ਜਾਓ ਮੇਰੇ ਗਾੜੀਆਂ, ਸਿੱਧੀ ਪੱਧਰੀ ਗੱਲ ਆ।
ਤੇ ਨਹੀਂ ਜਾਣਾ ਤਾਂ ਨਾ ਜਾ, ਤੇ ਬਹੁਤੇ ਆਰਡਰ ਕਿਉਂ ਮਾਰਨ ਦਿਆ ਆ? ਹੁਣੇ ਤੁਹਾਡੀ ਇੰਨੀ ਆਕੜ ਵਾ ਤੇ ਗਾਂਹ ਹੋ ਕੇ ਤੁਸੀਂ ਕੀ ਕਰੋਗੇ?
ਉਹ ਤਾਂ ਹੁਣ ਚੁੱਪ ਕਰਕੇ ਨਹੀਂ, ਉਹ ਤਾਂ ਚੁੱਪ ਕਰਕੇ ਬਹਿ ਗਿਆ। ਹੁਣ ਬਈ ਕੜੀ ਤੂੰ ਬਾਲਣ ਆਈ ਆ, ਜਾ ਜਾ ਕੇ ਆਪਣਾ ਕੰਮ ਕਰ।
ਮੈਂ ਤਾਂ ਸੂਟ ਦੇਣ ਆਈ ਆ ਵੀ ਜੇ
ਸੂਟ ਦੇਣ ਆਈ
ਮੰਮੀ,
ਜਾਣਾ ਤਾਂ ਚੱਲ ਜਾ।
ਆ।
ਇਰਾਦਾ ਹੋਣਾ ਵਾ ਭਾਬੀ ਦਾ ਕਿ ਵਾਵਾ ਚੁੱਪ ਕਰਕੇ ਬੈਠੇ ਆ, ਫਿਰ ਕਪੱਤ ਪਾਉਣੀ ਆ।
ਇਹਦਾ ਕੰਮ ਹੀ ਇਹੋ ਵਾ। ਆ ਲੈਂਦੇ ਲਵਲੀ ਨੂੰ।
ਉਹ ਚੰਗਾ ਵੇ ਚੰਗਾ, ਕੰਮ ਕਰਨ ਨੂੰ ਤੇਰਾ ਜੀ ਨਹੀਂ ਕਰਦਾ ਤੇ ਗੱਲਾਂ ਤੈਨੂੰ ਬੜੀਆਂ ਹੁੰਦੀਆਂ ਵਾ।
ਉਹਨੇ ਨੀਗਾ ਕੰਮ ਕਰਨਾ, ਉਹ ਕੰਮ ਵਾਲਾ ਨੀਗਾ। ਜਾ ਜਾ ਕੇ ਕੰਮ ਕਰ।
ਨਹੀਂ ਕਰਦੀਆਂ ਤੇ ਫਿਰ ਹੈ ਨਹੀਂ ਇੱਥੇ ਘਰ ਦੇ ਵਿੱਚ ਵੀ ਕੁਛ ਵੀ। ਪਖੰਡ ਫੜਿਆ ਤੁਸੀਂ ਤੇ ਕਿੱਡਾ।
ਨਹੀਂ, ਤੂੰ ਪੇਕਿਆਂ ਤੋਂ ਲਿਆ ਕੇ ਦੇਣਾ ਵਾ? ਕਿਉਂ ਨੀ ਘਰ ਨਹੀਂ ਘਰ ਚ ਕਿਉਂ ਨੀ ਉਹਨਾਂ ਵਾਸਤੇ ਕੁਝ ਵੀ?
ਭਾਵੇਂ ਪੇਕਿਆਂ ਤੋਂ ਆਏ, ਭਾਈ ਜਿੱਥੋਂ ਮਰਜ਼ੀ ਆਵੇ। ਸਾਰੀ ਦਿਹਾੜੀ ਉਹ ਖੱਪ ਜਾਂਦਾ ਬਾਹਰ, ਕਦੀ ਬੰਬੀ ਤੇ ਚੱਲ ਜਾ ਲਵਲੀ ਤੇ ਕਦੀ ਉਹ ਕਰ ਆ ਲਵਲੀ।
ਉਹਦਾ ਫਰਜ਼ ਬਣਦਾ ਵਾ।
ਲਵਲੀ ਠੇਕਾ ਲਿਆ ਸਾਰਿਆਂ ਦਾ।
ਲਵਲੀ ਕਵੇ, ਤੂੰ ਕੌਣ ਇੰਨੀਆਂ ਗੱਲਾਂ ਕਰਨ ਵਾਲੀ? ਉਹ ਭੈਣ ਭਰਾ ਜੋ ਮਰਜ਼ੀ ਗੱਲਾਂ ਕਰਨ, ਤੂੰ ਆਪਣੀ ਜ਼ਬਾਨ ਬੰਦ ਹੀ ਰੱਖਿਆ ਕਰ।
ਤੇ ਲਵਲੀ ਵੀ ਕਹਿ ਦੂਗਾ, ਉਹ ਨਾ ਕਹੂਗਾ।
ਆਹੋ, ਕੰਨ ਭਰੇ ਹੋਣੇ ਆ ਚੰਗੀ ਤਰ੍ਹਾਂ।
ਭਰੇ ਹੁਣ ਭਾਵੇਂ, ਤੁਹਾਨੂੰ ਕੀ।
ਕਿੱਡੀ ਜ਼ਬਾਨ ਇਹਦੀ ਚੱਲਦੀ, ਜਾ ਜਾ ਕੇ ਆਪਣਾ ਕੰਮ ਕਰ। ਹੋਰ ਆ ਗਈ ਮੱਥਾ ਲਾਉਣ।
ਕੰਮ ਕਰ ਜਾ ਕੇ। ਜੇ ਹੁਣ ਗਾਂਹ ਤੋਂ ਅਲਮਾਰੀ ਨੂੰ ਹੱਥ ਲੱਗਾ ਨਾ ਮਰੀ ਨੂੰ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਸਿੱਧੀ ਗੱਲ ਦੱਸਦਾ।
ਭਾਬੀ, ਉਹ ਚ ਮੇਰੇ ਹੀ ਕੱਪੜੇ ਪਏ ਆ, ਤੁਹਾਡੀ ਅਲਮਾਰੀ ਨਹੀਂ ਆ ਉਹ।
ਨਹੀਂ, ਪਹਿਲਾਂ ਤੇ ਉਹ ਸਮਾਨ ਲਿਆ। ਹਾਂ, ਤੈਨੂੰ ਅਲਮਾਰੀ ਮੈਂ ਦਿੰਨੀ ਆ, ਤੇਰੀ ਜਾਨ ਆ ਨਾ ਜਿੰਨਾ ਚਿਰ ਮੈਂ ਕੱਢੀ। ਮੈਨੂੰ ਵੀ ਰਮਨ ਨਾ ਕਹੀ, ਤੈਨੂੰ ਦੱਸਦਾ ਗੱਲ ਮੈਂ। ਆ ਵੇਖਿਆ ਜ਼ਬਾਨ ਕਿੱਦਾਂ ਚੱਲਣ ਡਈ ਆ?
ਇਹਨੂੰ ਵੀ ਪਤਾ ਲੱਗ ਜੂਗਾ ਮੰਮੀ ਹੁਣ ਕਿ ਕੌਣ ਸੱਚਾ ਵਾ।
ਉਹਦੇ ਕੰਨ ਨਾ ਭਰ ਆਈ ਆ, ਤਾਂ ਹੀ ਕਹਿਣ ਡਈ ਆ ਕਿ ਲਵਲੀ ਵੀ ਬੋਲ ਪੂਗਾ। ਹੁਣ ਇਹਨੇ ਬੁਲਾਉਣਾ ਵਾ। ਚੱਲ ਜੇ ਤੁਹਾਨੂੰ ਕੁਛ ਕਹੂ ਨਾ, ਤੁਸੀਂ ਮੇਰੇ ਪੁੱਤ ਦੋਵੇਂ ਜਾਣੇ ਚੁੱਪ ਕਰਕੇ ਸੁਣ ਲਿਓ। ਹੁਣ ਇਹਨੇ ਪੂਰੀ ਅੱਗ ਲਾਈ ਆ ਉਹਨੂੰ।
ਮੰਮੀ, ਅਸੀਂ ਕਿੱਦਾਂ ਸੁਣ ਲਈਏ? ਇਹ ਸੁਣ ਸਕਦਾ ਵਾ, ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ।
ਕੋਈ ਗੱਲ ਨਹੀਂ, ਉਹਦੇ ਨਾਲ ਮੈਂ ਆਪੇ ਗੱਲ ਕਰ ਲੂੰਗੀ।
ਨਾਲੇ ਭਾਬੀ ਇੰਨੇ ਪਿਆਰ ਨਾਲ ਲੈ ਕੇ ਆਈ ਸੂਟ, ਰੱਖ ਲੈਣਾ ਸੀ।
ਠੀਕ।
ਭਾਬੀ ਦੇ ਤੇ ਮੈਂ ਨੀ ਤੌਰ ਤਰੀਕੇ ਹੀ ਬਦਲੇ ਆ ਕਿਤੇ, ਗੱਲ ਕਰਨ ਦਾ ਪਤਾ ਹੀ ਨਹੀਂਗਾ। ਇਹ ਘਰ ਵਿੱਚ ਤੁਹਾਡੇ ਵਾਸਤੇ ਕੁਝ ਨਹੀਂ ਹੈਗਾ। ਇਹਦੇ ਪਿਓ ਨੂੰ ਦੱਸਣੀ ਆ ਨਾ, ਐਦਾਂ ਦੀਆਂ ਜ਼ਬਾਨਾਂ ਡਈ ਆ ਚਲਾਉਣਾ।
ਉਹ ਤੁਸੀਂ ਮੰਮੀ ਹੁਣ ਬੱਸ ਤੋਂ ਚੱਲ ਗਈ ਆ ਨਾ ਭਾਬੀ, ਐਵੇਂ ਸਿਰ ਪੀੜ ਲਾਈ ਜਾਣ ਡਈ।
ਸਿਰ ਪੀੜ ਲਾਈ ਜਾਣ ਡੇ, ਇਹ ਵਧੀ ਜਾਣ ਡਈ ਆ।
ਉਹ ਚਲੋ ਕੋਈ ਗੱਲ ਨਹੀਂ, ਸਮਝਾ ਲਾਂਗੇ।
ਜਾ ਸੰਦੀਪ, ਘੁੱਟ ਕੁ ਚਾਹ ਬਣਾ ਕੇ ਦੇ ਮੈਨੂੰ।
ਦਿੰਨੀ ਮੰਮੀ।
ਦਲਜੀਤ,
ਹਾਂਜੀ ਮੰਮੀ।
ਲੰਮਾ ਪਿਆ ਵਾ ਤੇ ਉਹ ਚਾਹ ਬਣਾਵਾਂ ਘੁੱਟ?
ਚਾਹ ਤੇ ਨਹੀਂ ਪੀਣੀ ਮੈਂ।
ਕਿਉਂ?
ਉਹ ਨਹੀਂ ਜੀ ਕਰਨ ਡਿਆ।
ਲੈ ਦੱਸ। ਅੱਛਾ, ਗਰਮੀ ਕਰਕੇ ਚੱਲ ਨਹੀਂ ਜੀ ਕਰਦਾ।
ਹਾਂਜੀ। ਗਰਮੀ ਬੜੀ ਹੈ ਅੱਗੇ, ਤੁਹਾਨੂੰ ਪਤਾ ਹੀ ਹੈ।
ਆਹੋ, ਤੇ ਮੈਂ ਕਿਹਾ ਵੀ ਉਹ ਮਾਸੀ ਤੇਰੀ ਨੇ ਮੁੜ ਕੇ ਕੋਈ ਗੱਲਬਾਤ ਸਾਨੂੰ ਦੱਸੀ ਨੀ ਗੀ ਤੇ ਕਿਤੇ ਮੈਂ ਹਾਂ,
ਮਾਸੀ ਨੇ ਮੰਮੀ ਕੀ ਦੱਸਣਾ ਵਾ? ਮਾਸੀ ਨੇ ਨਾ ਤੇ ਕਰਤੀ ਆ, ਹੋਰ ਕੀ ਦੱਸਣਾ ਮਾਸੀ ਨੇ?
ਚਲੋ ਕਿਤੇ ਪੁੱਤ ਹੋਰ ਕੁੜੀਆਂ ਥੋੜੀਆਂ ਨੇ, ਕਿਤੇ ਹੋਰ ਹੀ ਝਾਤੀ ਰੱਖਦੀ ਤੇ ਮੈਨੂੰ ਦੱਸਦੀ ਕੋਈ ਗੱਲ ਕਰਕੇ।
ਉਹ ਰਹਿਣ ਦੋ ਮੰਮੀ, ਅੱਗੇ ਵੀ ਬੇਇੱਜ਼ਤੀ ਕਰਵਾਈ ਆ ਤੇ ਫਿਰ ਕਰਵਾਉਣੀ ਆ। ਲਾ ਲਓ ਫਿਰ ਮਾਸੀ ਨੂੰ ਫੋਨ, ਠੀਕ ਆ?
ਮੈਂ ਨਹੀਂ ਪੁੱਤ, ਤੂੰ ਫੋਨ ਲਾ ਕੇ ਦੇ, ਮੈਂ ਉਹਨੂੰ ਪੁੱਛਾਂ ਵੀ ਚਲੋ ਇੱਕ ਥਾਂ ਨਾ ਹੋ ਗਈ ਤੇ ਹੋਰ ਕੁੜੀਆਂ ਮਰ ਗਈਆਂ ਦੁਨੀਆਂ ਤੇ ਬਥੇਰੀਆਂ ਕੁੜੀਆਂ ਨੇ, ਕੋਈ ਹੋਰ ਵੇਖ ਲਵੇ। ਸਾਰੀ ਦੁਨੀਆ ਦੇ ਰਿਸ਼ਤੇ ਕਰਾ ਛੱਡੇ ਨੇ ਉਹਨੇ।
ਉਹ ਮਾਤਾ, ਹੋ ਜਾਊਗਾ ਰਿਸ਼ਤਾ ਵੀ, ਕੋਈ ਗੱਲ ਨਹੀਂ।
ਮੈਂ ਵੀ ਰਿਹਾ ਨਹੀਂ ਆ, ਠੀਕ ਹੈ ਨਾ? ਐਵੇਂ ਤਰਲੇ ਨਾ ਮਾਰੀ ਜਾਓ ਕਿਸੇ ਦੇ। ਮੰਮੀ, ਚੰਗੀ ਭਲੀ ਸਾਡੀ ਰੋਟੀ ਪੱਕਣ ਦੀ ਆ ਨਾ, ਐਵੇਂ ਨਾ ਬਾਰ-ਬਾਰ ਫੋਨ ਕਰੀ ਜਾਓ, ਠੀਕ ਹੈ ਨਾ?
ਹੂੰ
ਉਹਨਾਂ ਕਹਿਣਾ ਵਾ ਇੰਨਾ ਕਹਿਣ ਦੇ ਆ ਇਹ ਕਿ ਮੁੰਡੇ 'ਚ ਕੋਈ ਕਾਣ ਹੋਣਾ ਵਾ।
ਪੁੱਤ, ਉਹਨਾਂ ਨੂੰ ਕਿਹੜਾ ਭੁਲੇਖਾ ਵਾ ਵੀ ਕਾਣ ਹੈਗਾ ਕਿ ਨਹੀਂ? ਮਾਸੀ ਆ, ਉਹਨੂੰ ਭੁਲੇਖਾ ਕਿਸੇ ਗੱਲ ਦਾ? ਸਾਰੀ ਗੱਲ ਦਾ ਹੀ ਉਹਨੂੰ ਪਤਾ ਵਾ ਵੀ ਮੁੰਡਾ ਚੰਗਾ ਵਾ, ਸਭ ਕੁਛ ਆ, ਕਮਾਊ ਆ। ਤੇ ਇਹ ਨੀ ਗੀ ਗੱਲ ਹੁੰਦੀ। ਫਿਰ ਮੇਰਾ ਹਾਲਾਤ ਵੇਖ ਲਾ, ਅੱਜ ਮੈਂ ਫੇਰ ਨੀ ਠੀਕ, ਅੱਜ ਮੇਰੇ ਕੋਲ ਫੇਰ ਨੀ ਉੱਠਿਆ ਜਾਣ ਡਿਆ, ਇੰਨਾ ਬੀਪੀ ਵਧਿਆ, ਮੈਂ ਸਵੇਰ ਦੀ ਮੰਜੇ ਤੇ ਪਈ ਆ।
ਮਾਤਾ, ਰੋਟੀ ਪਾਣੀ ਨਾ ਮੈਂ ਆਪੇ ਪਕਾ ਲੂੰਗਾ, ਇੰਨੀ ਟੈਨਸ਼ਨ ਨਾ ਲਓ ਤੁਸੀਂ, ਕੋਈ ਗੱਲ ਨਹੀਂ।
ਹੂੰ
ਤੇ ਕਿਸੇ ਦੇ ਤਰਲੇ ਨਹੀਂ ਮਾਰਨੇ, ਠੀਕ ਹੈ ਨਾ?
ਦੱਸ, ਤਰਲੇ ਨੀ ਮਾਰਨੇ, ਕੀ ਕਰਨਾ ਤੈਨੂੰ? ਤੂੰ ਤੇ ਬੇਸਮਝ ਵਾ ਮੁੰਡਿਆ, ਤੈਨੂੰ ਪਤਾ ਨੀ ਲੱਗਦਾ।
ਉਹ ਜਦੋਂ ਰਿਸ਼ਤਾ ਹੋਣਾ ਹੋਇਆ ਨਾ ਤੇ ਆਪੇ ਹੋ ਜਾਣਾ ਵਾ।
ਆਪੇ ਕਿਸ ਤਰ੍ਹਾਂ ਹੋ ਜਾਣਾ? ਫਿਰ ਵੀ ਕਿਸੇ ਭੈਣ ਭਰਾ ਨੂੰ ਕਹਿਣਾ ਹੀ ਪੈਂਦਾ ਵਾ, ਆਪਣੇ ਆਪ ਥੋੜਾ ਕੋਈ ਆ ਜਾਂਦਾ ਕਰਨ।
ਤੇ ਕਿਹਾ ਹੀ ਭੈਣ ਭਰਾ ਨੂੰ ਅੱਗੇ ਕਿੰਨਾ ਕੁ ਹੋ ਗਿਆ ਵਾ।
ਚਲੋ ਨਹੀਂ ਇੱਕ ਥਾਂ ਹੋਇਆ, ਕਿਸੇ ਨੇ ਹੁਣ ਭਾਨੀ ਮਾਰਤੀ ਹੈ ਤੇ ਨਹੀਂ ਨਾ ਬਸ ਕਿਸੇ ਦਾ, ਹੁਣ ਪਿੰਡ ਚੋਂ ਹੀ ਕੋਈ ਗਰਕ ਜਾਵੇ ਤੇ ਕੀ ਕਰਨਾ?
ਜੇ ਫਿਰ ਵੀ ਕਿਸੇ ਨੇ ਭਾਨੀ ਮਾਰਤੀ ਤੇ ਫਿਰ ਕੀ ਕਰੇਂਗੀ?
ਨਹੀਂ, ਗੱਲ ਸੁਣ ਮੇਰੀ, ਹੁਣ ਇਹੋ ਗੱਲ ਸੋਚਦੇ ਰਹਿਣਾ ਵਾ, ਜੇ ਇੱਕ ਵਾਰੀ ਕਿਸੇ ਨੇ ਭਾਨੀ ਮਾਰਤੀ, ਦੂਜੀ ਵਾਰੀ ਮਾਰਤੀ, ਤੇ ਹੁਣ ਮੈਂ ਰਿਸ਼ਤਾ ਨਹੀਂ ਕਰਨਾ।
ਕੋਈ ਗੱਲ ਨਹੀਂ, ਰਿਸ਼ਤਾ ਵੀ ਹੋ ਜਾਊਗਾ। ਮਾਸੀ ਨੂੰ ਕਿਉਂ ਜੇ ਕਿਤੇ ਕਰਾਉਣਾ ਵੀ ਨਾ, ਫਿਰ ਕਹਿਣਾ ਗੱਲ ਨਾ ਕਰੇ, ਠੀਕ ਹੈ ਨਾ?
ਉਹ ਤੇ ਚੱਲ ਉਹਨੂੰ
ਗੱਲ ਜਦੋਂ ਬਾਹਰ ਨਿਕਲਦੀ ਹੈ ਨਾ, ਫਿਰ ਲੋਕਾਂ ਭਾਨੀ ਮਾਰਨੀ ਮਾਰਨੀ ਹੈ।
ਉਹ ਤੇ ਉਹਨੂੰ ਸਮਝਾਵਾਂਗੇ ਹੀ, ਭਾਨੀ ਉਹਨੇ ਕੀ ਵਿਚਾਰੀ ਨੇ ਗੱਲ ਕੱਢਣੀ ਆ, ਗੱਲ ਤੇ ਆਪਣੇ ਕੋਲ ਇੱਥੇ ਪਿੰਡ 'ਚ ਨਿਕਲ ਜਾਂਦੀ ਆ ਆਪਣੇ ਕੋਲ।
ਓਏ ਅਸੀਂ ਤਾਂ ਕਿਸੇ ਨਾਲ ਗੱਲ ਕੀਤੀ ਨਹੀਂ, ਉਹ ਵੇਖਣ ਆਏ ਬਸ।
ਚਲੋ ਆਹੋ ਚਲੋ, ਉਹ ਤਾਂ ਗੱਲ ਠੀਕ ਆ ਤੇਰੀ, ਮੰਨਨੀ ਆ ਮੈਂ। ਚਲੋ ਭਾਨੀਆਂ ਵੀ ਵੱਜਦੀਆਂ ਆਉਂਦੀਆਂ ਨੇ, ਫੇਰ ਵੀ ਰਿਸ਼ਤੇ ਹੁੰਦੇ ਹੀ ਆਉਂਦੇ ਨੇ, ਇਹ ਨੀ ਗੱਲ।
ਉਹ ਚਲੋ ਜਾਓ ਤੇ ਚਾਹ ਕਹਿੰਦੇ ਨਾ, ਘੁੱਟ ਚਾਹ ਬਣਾ ਕੇ ਲਿਆਓ, ਹੋ ਜਾਊਗਾ ਵਿਆਹ ਵੀ।
ਚਾਹ ਤੇ ਚੱਲ ਬਣਾ ਲਿਆਉਣੀ ਆ, ਮੈਂ ਤੈਨੂੰ ਇਹੋ ਪੁੱਛਣ ਹੀ ਆਈ ਹਾਂ, ਤਾਂ ਹੀ ਤੇ ਮੈਂ ਗੱਲ ਛੇੜੀ ਆ ਭਰਾਵਾ। ਚਲੋ।
ਮਾਤਾ ਨੂੰ ਨਾ ਬਸ ਮੇਰੇ ਵਿਆਹ ਦੀ ਪਈ ਰਹਿੰਦੀ ਆ।
ਟਰੈਕਟਰ ਤੇ ਹੀ ਲੈ ਜਾਂਦਾ ਵਾ ਖਾਦ, ਮੋਟਰਸਾਈਕਲ ਤੇ ਕਿੱਥੇ ਢੋਈ ਫਿਰੂੰਗਾ।
ਵੇ ਲਵਲੀ, ਇੱਧਰ ਆ ਸ਼ਾਵੇਂ, ਮੇਰੀ ਗੱਲ ਸੁਣ।
ਉਹ ਹੁਣ ਕੀ ਹੋ ਗਿਆ ਵਾ?
ਆ ਜਾ, ਸੁਣ ਲਾ, ਦੱਸ ਦਿੰਨੀ ਆ ਕੀ ਹੋਇਆ ਵਾ।
ਹਾਂਜੀ।
ਮੇਰੀ ਸੁਣ ਲੈ ਗੱਲ, ਰੁਪਿੰਦਰ ਸਿੱਧਾ ਸਿੱਧਾ ਮੇਰਾ ਨਾਂ ਲਾਉਣ ਡਈ ਆ ਵੀ ਜਿਹੜਾ ਸੋਨਾ ਵਾ ਨਾ ਮੰਮੀ ਮੈਂ ਤੁਹਾਨੂੰ ਫੜਾਇਆ ਵਾ। ਉਹਨੇ ਕਿਹੜੇ ਵੇਲੇ ਮੈਨੂੰ ਫੜਾਇਆ ਸੀ? ਆਪਣੀ ਭੂਆ ਦੇ ਮੁੰਡੇ ਦੇ ਵਿਆਹ ਗਈ ਸੀ ਉਹ ਪਾ ਕੇ, ਤੇ ਮੈਨੂੰ ਨੀ ਪਤਾ ਵੀ ਇਹਦੇ ਕੋਲ ਗਵਾਚ ਗਿਆ ਵਾ ਜਾਂ ਇਹ ਪੇਕੇ ਦੇ ਆਈ ਆ, ਕਿੱਥੇ ਰੱਖ ਆਈ ਆ।
ਉਹ ਘਰੇ ਹੋਣਾ ਵਾ ਸੋਨਾ ਕੀ, ਤੁਸੀਂ ਕੱਲ ਦੀ ਅੱਤ ਚੁੱਕੀ ਆ, ਸੋਨਾ ਕਿੱਥੇ ਆ, ਸੋਨਾ ਕਿੱਥੇ ਆ।
ਅੱਤ ਕਾਹਦੀ ਚੁੱਕਣੀ ਆ ਫਿਰ? ਨਾਂ ਕੇ ਲਾਉਣ ਡਈ ਆ ਕਦੀ ਕਿਸੇ ਦਾ ਕਦੀ ਕਿਸੇ ਦਾ।
ਆਹ ਤੇ ਚੁੱਕੀ ਆ, ਹੋਰ ਕੀ ਆ? ਉਹ ਓਦਾਂ ਪੁੱਛ ਲਿਆ ਹੋਊਗਾ ਉਹਨੇ ਵੀ ਮੰਮੀ ਤੁਹਾਨੂੰ ਤਾਂ ਨਹੀਂ ਫੜਾਇਆ ਕਿਤੇ।
ਕਸੂਰ ਹੀ ਸਾਰਾ ਤੇਰਾ ਵਾ, ਬੁੰਨਾ ਬਣਿਆ ਵਾ ਤੂੰ।
ਉਹ ਮੈਨੂੰ ਦੱਸਤਾ ਸੀ ਉਹਨੇ ਅੰਦਰ ਆਣ ਕੇ ਵੀ ਮੰਮੀ ਨੂੰ ਮੈਂ ਇੰਨੀ ਗੱਲ ਕਹੀ ਆ ਤੇ ਮੇਰੇ ਗਲ ਪੈ ਗਈ ਗਾੜੀਓ।
ਆ ਆਹ ਤੈਨੂੰ ਤਾਂ ਦੱਸਣਾ ਹੀ ਆ, ਤੇਰੇ ਕੋਲ ਤਾਂ ਨਾ ਸੱਚੀ ਰਹਿਣਾ ਵਾ। ਸ਼ਦੈਨ ਤਾਂ ਮੰਮੀ ਆ ਘਰ ਦੇ ਵਿੱਚ, ਇੱਕ ਚੀਜ਼ ਗਵਾਚ ਗਈ ਆ ਤੇ ਦੂਜਾ ਮੰਮੀ ਗੁੰਮ ਹੋ ਜਾ ਕੂਵੇ ਵੀ ਨਾ।
ਉਹ ਤੁਹਾਨੂੰ ਸੋਨਾ ਹੀ ਚਾਹੀਦਾ। ਮਾਤਾ ਸੋਨੇ ਦੀ ਗੱਲ ਹੀ ਆ ਨਾ, ਮੈਂ ਤੈਨੂੰ ਕੱਲ ਵੀ ਕਿਹਾ ਸੀ ਕਿ ਦੋ ਚਾਰ ਦਿਨ ਰੁਕ ਜਾ, ਤੈਨੂੰ ਸੋਨਾ ਮਿਲ ਜਾਊਗਾ। ਉਹ ਆੜਾ ਸਾਰਾ ਕੁੜੀ ਦਾ ਵਾ, ਉਹਨੂੰ ਉਹ ਸੈੱਟ ਚਾਹੀਦਾ ਵਾ। ਉਹ ਪੰਗੇ ਤੇ ਸਾਰੇ ਕੁੜੀ ਨੇ ਪਾਏ ਆ, ਉਹਨੂੰ ਉਹ ਸੈੱਟ ਚਾਹੀਦਾ ਵਾ। ਥੋੜੇ ਉੱਥੇ ਪਏ ਹੁੰਦੇ ਆ, ਜਿੱਦਾਂ ਦਾ ਮਰਜ਼ੀ ਬਣਾ ਲਏ ਆ।
ਪਤਾ ਨਹੀਂ ਕਦੋਂ ਇਹਨੇ ਵਿਆਹ ਕਰਾਉਣਾ ਵਾ ਤੇ ਕਦੋਂ ਨਹੀਂ, ਸਾਡੇ ਘਰ ਚੋਂ ਕਪੱਤ ਮੁੱਕਣਾ ਵਾ। ਜਿਹੜੀ ਗੱਲ ਹੁੰਦੀ ਆ ਉਹ ਛੇੜ ਕੇ ਬਹਿ ਜਾਂਦੀ ਆ। ਤੁਹਾਨੂੰ ਚੰਗੀ ਨਹੀਂ ਲੱਗਦੀ ਰੁਪਿੰਦਰ, ਤੁਹਾਨੂੰ ਸੋਨਾ ਚਾਹੀਦਾ ਹੋਣਾ, ਮਿਲ ਜੂਗਾ ਤੁਹਾਨੂੰ।
ਖਬਰਦਾਰ ਜੇ ਸੰਦੀਪ ਦਾ ਨਾਂ ਲਿਆ ਤੇ ਮੇਰੇ ਕੋਲ ਖਾ ਨਾ ਲਵੀਂ ਤੂੰ ਵੀ। ਘਰ ਦੀ ਦੇ ਮਗਰ ਲੱਗਾ, ਜਿੱਦਾਂ ਉਹ ਕਹੀ ਜਾਂਦੀ ਓਦਾਂ ਹੀ ਮੰਨੀ ਜਾਂਦਾ ਵਾ। ਰੁਪਿੰਦਰ ਬੁਰੀ ਲੱਗਣ ਡਈ ਆ ਨਾ ਤੈਨੂੰ, ਰੁਪਿੰਦਰ ਚੰਗੀ ਲੱਗਣੀ ਆ ਤੈਨੂੰ, ਹੁਣ ਮਾਂ ਤੇ ਭੈਣ ਬੁਰੀਆਂ ਲੱਗਣੀਆਂ ਵਾ। ਤੇ ਦੂਜੀ ਗੱਲ ਤੂੰ ਕਹਿਣ ਡਿਆ ਵਾ ਮਿਲ ਜੂਗਾ ਸੋਨਾ, ਬਣ ਜੂਗਾ ਸੋਨਾ, ਜਿੱਦਣ ਬਣਾਵੇਂਗਾ ਨਿਆਣਿਆਂ ਨੂੰ ਪਾਵੇਂਗਾ ਫੇਰ ਪਤਾ ਲੱਗੂਗਾ। ਲੱਖ ਰੁਪਈਏ ਨੂੰ ਤੋਲਾ ਹੋ ਗਿਆ ਵਾ, ਪੰਜ ਤੋਲੇ ਆ ਪੂਰੇ, ਪੰਜ ਤੋਲੇ ਪੰਜ ਲੱਖ ਦਾ। ਜਦੋਂ ਮੈਨੂੰ ਪਤਾ ਲੱਗਾ ਨਾ ਵੀ ਆਖਣ ਡਏ ਲੱਭਣ ਨੀ ਡਿਆ, ਮੇਰੀ ਤੇ ਜਾਨ ਨਿਕਲ ਗਈ। ਤੂੰ ਪੰਜ ਲੱਖ ਕਹਿਣ ਡਿਆ ਵਾ, ਪੰਜ ਰੁਪਈਏ ਕਿਸੇ ਕੋਲ ਮੰਗ ਕੇ ਵੇਖ, ਕੋਈ ਦਿੰਦਾ ਨਹੀਂਗਾ। ਨਾਲੇ ਘੜੀ ਘੜੀ ਤੂੰ ਇੱਕੋ ਹੀ ਗੱਲ ਕਹੀ ਜਾਣ ਡਿਆ ਵਾ, ਮੰਮੀ ਦੋ ਚਾਰ ਦਿਨ ਖਲੋ ਜਾ ਸੋਨਾ ਮਿਲ ਜੂਗਾ, ਦੋ ਚਾਰ ਦਿਨ ਖਲੋ ਜਾ। ਕਿਤੇ ਗਹਿਣੇ ਗੁਣੇ ਤੇ ਨਹੀਂ ਪਾਇਆ?
ਉਹ ਕਿਤੇ ਨੀਗਾ ਗਹਿਣੇ ਪਾਇਆ, ਤੁਹਾਨੂੰ ਮਿਲ ਜੂਗਾ, ਸੋਨਾ ਹੀ ਚਾਹੀਦਾ ਵਾ ਤੁਹਾਨੂੰ। ਜਾਂ ਤੇ ਹੋਏ ਵੀ ਵਿਆਹ ਦੀ ਤਰੀਕ ਰੱਖਤੀ ਆ ਵੀ ਅਸੀਂ ਬਣਾ ਕੇ ਲਿਆਉਣਾ ਹੁਣੇ ਹੀ।
ਤੂੰ ਸਿੱਧੀ ਗੱਲ ਦੱਸ ਹਾਂ ਮੈਨੂੰ, ਤੇ ਘਰ ਵਿੱਚੋਂ ਕਪਾਤੀ।
ਮੈਂ ਤੇ ਤੁਹਾਨੂੰ ਦੱਸਣ ਡਿਆ ਵਾਂ ਵੀ ਦੋ ਕੁ ਦਿਨ ਰੁਕ ਜਾਓ, ਤੁਹਾਨੂੰ ਮਿਲ ਜੂਗਾ ਸੈੱਟ। ਕਿ ਜਾਨ ਚਾਹੀਦੀ ਆ ਦੋਵਾਂ ਜੀਆਂ ਦੀ।
ਹਾਂ ਚੁੱਪ ਹੀ ਕੀਤਾ ਰਹਿ, ਹਾਂ ਡਰਾਵੇ ਨਾ ਹੋਰ ਕਿਸੇ ਨੂੰ ਦਵੀਂ, ਮਾਂ ਨੂੰ ਨਾ ਦਿਆ ਕਰ।
ਤੇ
ਮੇਰੇ ਹੱਥਾਂ 'ਚ ਜੰਮ ਪਾਲ ਕੇ ਤੇ ਮੈਨੂੰ ਗੱਲਾਂ ਡਿਆ ਕਰਨ,
ਉਹ ਕੁੜੀ ਨੂੰ ਕਹਿ ਹਾਂ ਕਿ ਇੱਕ ਹੋਰ ਹੈਗਾ ਉਹਦੇ ਕੋਲ ਸੈੱਟ, ਉਹਦੇ ਨਾਲ ਦਾ ਬਣਾ ਲੇ।
ਤੇ ਇਹ ਫੇਰ ਲੱਭਣਾ ਹੀ ਨਹੀਂਗਾ।
ਕੋਈ ਨਹੀਂ ਲੱਭ ਜੂਗਾ ਉਹ ਵੀ, ਕੋਹ ਪਾ ਕੇ ਜਾਣਾ ਵਾ ਉਹਨੇ।
ਜਿੱਦਾਂ ਤੈਨੂੰ ਪੜਾਉਂਦੀ ਆ ਨਾ ਤੂੰ ਓਦਾਂ ਤੋਤੇ ਵਾਂਗੂ ਬੋਲਣ ਡਿਆ ਵਾ।
ਮੈਂ ਬੰਦੇ ਕਹਿ ਕੇ ਆਇਆ ਵਾਂ, ਟਰੈਕਟਰ ਖੜਨ ਲੱਗਾ ਸੀ, ਕਾਰ ਖੜਨੀ ਸੀ।
ਟਰੈਕਟਰ ਲੈ ਜਾ, ਜਿਹੜਾ ਘਰ 'ਚ ਕਲੇਸ਼ ਪਿਆ ਉਹ ਨਾ ਮੁਕਾਵੀਂ।
ਉਹ ਤੁਸੀਂ ਨੀਗਾ ਮੁਕਾਉਣਾ ਕਲੇਸ਼, ਇੱਥੇ ਤੇ ਪਿਆ ਰਹਿਣਾ ਵਾ।
ਮੈਂ ਪਾਇਆ ਵਾ। ਰੁਪਿੰਦਰ ਨੀ ਚੰਗੀ ਲੱਗਦੀ, ਰੁਪਿੰਦਰ ਏਦਾਂ, ਰੁਪਿੰਦਰ ਏਦਾਂ। ਰੁਪਿੰਦਰ ਨੂੰ ਨਾ ਕੁਰਸੀ ਲਿਆ ਦੇ ਘੁੰਮਣ ਵਾਲੀ, ਉੱਤੇ ਬਾਲ ਦੇ, ਰੁਪਿੰਦਰ ਸਾਰਿਆਂ ਨੂੰ ਚੰਗੀ ਲੱਗੇ। ਚੰਗੀ ਤਾਂ ਤੈਨੂੰ ਸੰਦੀਪ ਨੀ ਲੱਗਣ ਡਈ। ਜਦੋਂ ਕੋਈ ਘਰ ਵਿੱਚ ਪਵਾੜਾ ਪੈਂਦਾ ਵਾ ਤੂੰ ਝੱਟ ਸੰਦੀਪ ਦੇ ਵੈਰ ਪੈ ਜਾਂਦਾ ਵਾ। ਸਿਖਾਉਂਦੀ ਤੇ ਉਹ ਵਾ, ਇਹਦੀ ਦੁਮੜੀ ਜੀ ਲੱਗਦਾ ਮੈਨੂੰ ਘੁਮਾਉਣੀ ਪੈਣੀ ਆ, ਏਦਾਂ ਨੀ ਉਹਨੇ ਰੋਕ ਆਉਣਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਆ ਗਈ?
ਹੋਰ ਕੀ ਹਾਲ ਚਾਲ ਏ?
ਆ ਗਈ ਆ?
ਆ ਗਈ, ਆ ਗਈ। ਹੋਰ ਕਿੱਦਾਂ? ਠੀਕ ਠਾਕ?
ਚੱਲ ਜਾ, ਜਾ ਕੇ ਆਪਣੇ ਕੱਪੜੇ ਬਦਲ ਤੇ ਜਾ ਕੇ ਸੌਂ ਜਾ ਕੇ। ਜਾ, ਜਿਹੜਾ ਤੇਰਾ ਕੰਮ ਆ ਹੁਣ।
ਕੀ ਹੋ ਗਿਆ ਮੰਮੀ?
ਮੈਨੂੰ ਕੁਛ ਨੀ ਗਾ ਹੋਇਆ।
ਲੈ ਫਿਰ ਇੰਨੇ ਔਖੇ ਕੱਲ ਹੀ ਬੋਲਣ ਦੇ, ਮੈਂ ਤਾਂ ਕਿੰਨੇ।
ਜਾ ਕੇ ਆਪਣੇ ਅੰਦਰ ਜਾ ਕੇ ਮੈਂ ਬਹਿ ਤੇ ਜਾ ਕੇ ਚੱਲ ਚੱਲ।
ਠੀਕ ਆ।
ਆ।
ਆਹ ਮੰਮੀ ਨੂੰ ਕੀ ਹੋ ਗਿਆ? ਮੈਂ ਤਾਂ ਇੰਨੇ ਦਿਨਾਂ ਬਾਅਦ ਪੇਕਿਆਂ ਤੋਂ ਆਈ ਆ, ਨਾ ਕੋਈ ਗੱਲ ਨਾ ਬਾਤ। ਰਮਨ ਨੂੰ ਪੁੱਛਦੀ, ਉਹਨੂੰ ਪਤਾ ਹੋਣਾ। ਰਮਨ, ਰਮਨ।
ਲੈ ਦੀਦੀ ਆ ਗਏ ਆ।
ਆਹੋ ਆ ਗਈ ਆ।
ਹੋਰ ਸੁਣਾਓ ਕੀ ਹਾਲ ਚਾਲ?
ਬਸ ਵਧੀਆ, ਤੂੰ ਸੁਣਾ?
ਬਸ ਠੀਕ ਠਾਕ ਵਧੀਆ।
ਮੇਰਾ ਤੇ ਵਧੀਆ। ਮੈਂ ਤੇ ਇੰਨੇ ਦਿਨਾਂ ਬਾਅਦ ਆਈ ਆ ਤੇ ਮੰਮੀ ਨੂੰ ਕਿਹਾ, ਮੰਮੀ ਮੇਰੇ ਨਾਲ ਔਖੇ ਬੜੇ ਬੋਲਣ ਦੇ, ਕੋਈ ਗੱਲ ਹੋਈ ਆ?
ਕਿਉਂ, ਕੀ ਕਹਿ ਤਾ ਮੰਮੀ ਨੇ?
ਕੁਛ ਨੀ, ਮੈਂ ਤੇ ਸਤਿ ਸ੍ਰੀ ਅਕਾਲ ਬੁਲਾਈ ਤੇ ਮੈਨੂੰ ਆਂਦੇ ਜਾ ਜਾ ਕੇ ਆਪਣਾ ਕੰਮ ਕਰ ਸੌਣ ਦਾ ਜਾ ਕੇ।
ਆ ਮੰਮੀ ਏਦਾਂ ਹੀ ਚਾਂਬਲੀ ਫਿਰਨ ਦੇ ਆ।
ਕਿਉਂ, ਕੋਈ ਗੱਲ ਹੋਈ ਆ?
ਪਤਾ ਗੱਲ ਵੀ ਗੱਲ ਕੀ ਹੋਣੀ ਆ, ਮੰਮੀ ਸਾਨੂੰ ਕਹਿੰਦੇ ਸੀ ਕਿ ਕੁੜੀ ਨਹੀਂ ਆਈ, ਵਾਹਵਾ ਹੀ ਦਿਨ ਹੋ ਗਏ ਆ, ਤੇ ਏਦਾਂ ਕਰੋ ਤੂੰ ਤੇ ਲਖਬੀਰ ਜਾ ਕੇ ਮਿਲਿਆ ਰੁਪਿੰਦਰ ਨੂੰ।
ਹੂੰ।
ਤੇ ਆਪਾਂ ਕਿਹਾ ਚੱਲ ਚਲੇ ਜਾਂਦੇ ਆ। ਤੇ ਨਾ ਮੇਰੇ ਨਾ ਮਾਮੇ ਦਾ ਮੁੰਡਾ ਆਸਟ੍ਰੇਲੀਆ ਤੋਂ ਆਇਆ ਹੈ, ਤੇ ਮੈਂ ਲਖਬੀਰ ਮੈਨੂੰ ਕਹਿੰਦੇ ਕਿ ਚੱਲ ਉਹਦੀ ਨਨਾਣ ਹੈ ਨਾ ਰੁਪਿੰਦਰ ਦੀ ਸੰਦੀਪ, ਮੈਂ ਕਿਹਾ ਚੱਲ ਰਿਸ਼ਤੇਦਾਰੀ 'ਚ ਰਿਸ਼ਤਾ ਏ ਤੇ ਮੈਂ ਕਰਵਾ ਦਿੰਦੀ ਆ।
ਹਾਂ।
ਤੇ ਮੈਂ ਜਾ ਕੇ ਨਾ ਮਾਸੀ ਜੀ ਨਾਲ ਗੱਲ ਕਰਤੀ ਤੇ ਨਾਲ ਭਾਜੀ ਲਵਲੀ ਭਾਜੀ ਬੈਠੇ, ਮੈਂ ਉਹਨਾਂ ਨਾਲ ਗੱਲ ਕਰ ਲਈ ਕਿ ਇਹਨਾਂ ਨੇ ਕੀਤੀ ਲਵਲੀ ਨਾਲ ਗੱਲ, ਭਾਜੀ ਨਾਲ ਗੱਲ। ਤੇ ਮੈਂ ਕਿਹਾ ਚਲੋ ਰਿਸ਼ਤਾ ਹਨਾ ਜੇ ਵਧੀਆ ਘਰ ਬਾਰ ਆ, ਸਾਰਾ ਕੋਠੀ ਬਣੀ ਆ, ਆਸਟ੍ਰੇਲੀਆ ਪੀ ਆਰ ਆ। ਤੇ ਰੁਪਿੰਦਰ ਕਹਿੰਦੀ ਆ ਕਿ ਹਾਂ ਹਾਂ ਤੁਸੀਂ ਰਿਸ਼ਤੇ ਦੀ ਗੱਲ ਕੀਤੀ ਕਿਉਂ, ਤੁਸੀਂ ਮੇਰੇ ਨਾਲ ਪਹਿਲੇ ਗੱਲ ਕਿਉਂ ਨਹੀਂ ਕੀਤੀ? ਉਹ ਤੇ ਮੇਰੇ ਵਾਲਾਂ ਤੱਕ ਨੂੰ ਜਾ- ਜਾਵੇ ਇੰਨਾ ਉਹ ਮੇਰੀ ਬੇਇੱਜ਼ਤੀ ਉਹਨੇ ਇੱਥੇ ਕੀਤੀ। ਫਿਰ ਮੈਨੂੰ ਕਹਿੰਦੀ ਕਿ ਘਰ ਜਾ ਕੇ ਤੇ ਤੂੰ ਮਨਾ ਕਰ ਦੇ। ਤੇ ਮੈਂ ਕਿਹਾ ਕਿ ਹੁਣ ਮੈਂ ਇੱਥੇ ਥੋੜ੍ਹਾ ਮਨਾ ਕਰਨਾ। ਤੇ ਪਿੱਛਿਓਂ ਦੋ ਤਿੰਨ ਦਿਨ ਹੋਏ ਸਾਨੂੰ ਆਇਆਂ ਨੂੰ, ਤੇ ਪਿੱਛਿਓਂ ਮੰਮੀ ਨੂੰ ਲਾਤਾ ਫੋਨ, ਤੇ ਮੰਮੀ ਨੂੰ ਪਤਾ ਨਹੀਂ ਫੋਨ ਲਾ ਕੇ ਕੀ ਕੁਛ ਪੜ੍ਹਾ ਤਾ, ਕੀ ਕੁਛ ਕਹਿ ਤਾ, ਮੇਰੇ ਖਿਲਾਫ ਭੜਕਾਇਆ ਬੜਾ, ਤੇ ਮੰਮੀ ਤੇ ਮੇਰੇ ਵਾਲ ਫੜ ਲਏ। ਬਸ ਉਦੋਂ ਤੋਂ ਮੰਮੀ ਚੰਬਲੀ ਫਿਰਨ ਦੀ ਹੈ। ਮੈਂ ਨਹੀਂ ਬੁਲਾਉਂਦੀ ਘੱਟ ਵੱਧ ਹੀ।
ਇੰਨਾ ਕੁਛ ਹੋ ਗਿਆ ਤੇ ਤੂੰ ਮੈਨੂੰ ਫੋਨ ਤੇ ਕਰਦੀ ਹੈ। ਮੈਂ ਤੇਰੀ ਫਿਰ ਵੀ ਵੱਡੀ ਭੈਣ ਵਾਂਗੂ, ਤੂੰ ਮੈਨੂੰ ਗੱਲ ਕਰਕੇ ਦੱਸਦੀ ਸਹੀ, ਇੰਨਾ ਗੱਲ ਹੋ ਗਈ ਆ।
ਆ ਦੀਦੀ ਗੱਲ ਕੀ ਕਰਨੀ ਹੈ, ਮੈਂ ਆਪ ਬੜੀ ਟੈਨਸ਼ਨ 'ਚ ਸੀ। ਮੰਮੀ ਐ ਬਹੁਤ ਬੋਲੇ ਮੰਮੀ ਵੀ ਮੈਨੂੰ। ਦੀਦੀ ਮੰਮੀ ਨੇ ਤੇ ਪਿੱਛੋਂ ਮੇਰੇ ਵਾਲ ਫੜ ਲਏ ਜਦੋਂ ਰੁਪਿੰਦਰ ਨੇ ਫੋਨ ਕੀਤਾ। ਮੈਂ ਚੱਲੀ ਸੀ ਪੇਕੇ, ਆ ਲਖਬੀਰ ਨੇ ਮੈਨੂੰ ਰੋਕ ਲਿਆ, ਕਹਿੰਦੇ ਨਹੀਂ ਹਜੇ ਨਹੀਂ ਜਾਣਾ ਹੈਗਾ। ਤੇ ਜੇ ਲਖਬੀਰ ਨਾ ਰੋਕਦੇ ਤੇ ਮੈਂ ਵੀ ਹੁਣ ਪੇਕੇ ਬੈਠੀ ਹੋਣਾ ਸੀ।
ਆ ਹਾਏ, ਰੁਪਿੰਦਰ ਇਦਾਂ ਦੇ ਕੰਮ ਕਰਨ ਲੱਗ ਪਈ ਆ, ਪਰ ਉਹਦੇ ਕੰਮ ਇੱਥੇ ਵੀ ਇਦਾਂ ਦੇ ਹੀ, ਉਹ ਨੀ ਬਦਲੀ। ਤੇਰੇ ਵਿਆਹ ਤੋਂ ਪਹਿਲਾਂ ਮੇਰੇ ਨਾਲ ਵੀ ਉਹਨੇ ਬੜਾ ਕੁਛ ਕੀਤਾ ਈ।
ਮੈਂ ਤੇ ਪਹਿਲੀ ਵਾਰ ਐਵੇਂ ਸਰਸਰੀ ਜੀ ਰਿਸ਼ਤੇ ਦੀ ਗੱਲ ਕੀਤੀ, ਮੈਨੂੰ ਨੀ ਕੀ ਪਤਾ ਸੀ ਕਿ ਉਹਨੇ ਮੇਰੀ ਇੰਨੀ ਬੇਇੱਜ਼ਤੀ ਕਰਨੀ।
ਉਹ ਨੀ ਸੁਧਰਨ ਵਾਲੀ, ਉਹਦਾ ਸੁਭਾਅ ਇਦਾਂ ਦਾ ਆ।
ਉਹੀ ਨਾ ਬਹੁਤ ਮਾਵਾਂ ਧੀਆਂ ਦੋਨੇ ਬੜੀਆਂ ਚਲਾਕ, ਇਹ ਗੱਲ ਹੈਗੀ ਹੈ।
ਉਹਨਾਂ ਨੇ ਗੱਲ ਕਰਨ ਦਾ ਕੋਈ ਫਾਇਦਾ ਹੈਗਾ? ਹੂੰ।
ਦੀਦੀ ਤੁਸੀਂ ਐਵੇਂ ਇੰਨੀ ਟੈਨਸ਼ਨ ਨਾ ਲਵੋ, ਮੰਮੀ ਦੀ ਕੋਈ ਟੈਨਸ਼ਨ ਨਾ ਲਵੋ, ਮੰਮੀ ਨੇ ਆਪੇ ਠੀਕ ਹੋ ਜਾਣਾ। ਤੁਸੀਂ ਕੱਪੜੇ ਕੁੱਪੜੇ ਚੇਂਜ ਕਰੋ ਤੇ ਮੈਂ ਤੁਹਾਡੇ ਵਾਸਤੇ ਚਾਹ ਪਾਣੀ ਬਣਾ ਕੇ ਲਿਆਵਾਂ।
ਚੱਲ ਠੀਕ ਆ, ਮੈਂ ਵੀ ਕੱਪੜੇ ਬਦਲਣਾ।
ਆਹੋ ਠੀਕ।
ਹਾਏ ਫੋਨ ਕਿਹਦਾ ਆ ਗਿਆ ਵਾ? ਲੈ ਆ ਤੇ ਵੀਰ ਦਾ ਫੋਨ ਵਾ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ? ਕੁਛ ਨੀ, ਮੀਂਹ ਵਰਨ ਡਿਆ ਸੀ, ਮੀਂਹ ਵਰਦੇ ਚ ਕੀ ਕਰਨਾ। ਆਹੋ ਇਹ ਗੱਲ ਤੇ ਹੈ ਵਾ। ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਆ, ਭਾਬੀ ਹੁਣੀ ਠੀਕ ਠਾਕ ਆ? ਹਾਂ ਇੱਧਰ ਵੀ ਸਾਰੇ ਠੀਕ ਠਾਕ, ਬੜੇ ਵਧੀਆ। ਨੌ ਰਾਣੀ ਤਾਂ ਕਰਦੀ ਸੇਵਾ, ਬੜੀ ਕਰਦੀ ਆ। ਲੈ ਵੀਰ ਆਉਣਾ ਆਣਾ ਕੀ ਸੀ, ਤੂੰ ਵੀ ਸਿਆਣਾ ਵਾ। ਜਦੋਂ ਮੁੰਡਾ ਨਹੀਂ ਸੀ ਨਾ ਵਿਆਹਿਆ ਉਦੋਂ ਸਗੋਂ ਮੈਂ ਆ ਜਾਂਦੀ ਹਾਂ, ਹੁਣ ਮੁੰਡਾ ਵਿਆਹ ਕੇ ਨਾ ਮੈਂ ਸਗੋਂ ਫਾਹ 'ਚ ਹੀ ਪੈ ਗਈ ਆ।
ਹੋਰ ਕੀ ਆ, ਇੱਥੇ ਆਉਂਗੀ ਫੇਰ ਢਿੱਡ ਫੁੱਲੂੰਗੀ। ਨਹੀਂ ਆਉਣ ਨੂੰ ਤਾਂ ਬੜਾ ਜੀ ਕਰਦਾ ਵਾ। ਮੈਂ ਸਗੋਂ ਸੰਦੀਪ ਨੂੰ ਇੱਕ ਦਿਨ ਕਹਿਣ ਡਈ ਹਾਂ, ਮੈਂ ਕਿਹਾ ਸੰਦੀਪ ਚੱਲੀਏ ਤੇਰੇ ਨਾਨਕਿਆਂ ਤੋਂ ਹੋ ਕੇ ਆਈਏ, ਕਿੰਨਾ ਹੀ ਚਿਰ ਹੋ ਗਿਆ ਗਿਆ ਨੂੰ। ਨਾ ਵੀਰ ਜੇ ਮੈਂ ਨਹੀਂ ਆਈ ਤਾਂ ਤੁਸੀਂ ਫੇਰਾ ਮਾਰ ਲੈਂਦੇ ਹੋ, ਤੁਸੀਂ ਵੀ ਨਾ ਆਏ। ਨਹੀਂ ਨਹੀਂ ਆਉਂਗੀ ਰੱਖੜੀ ਤੇ, ਆਉਣਾ ਕਿਉਂ ਨੀ ਗਾ, ਰੱਖੜੀ ਬੰਨਣ ਆਉਂਗੀ। ਆਹੋ ਨਹੁੰ ਨੇ ਵੀ ਜਾਣਾ ਹੋਣਾ ਵਾ, ਕੋਈ ਨੀ ਪੁੱਛ ਲੂੰਗੀ ਉਹਨੂੰ ਵੀ ਪਹਿਲਾਂ ਤੂੰ ਜਾਣਾ ਵਾ ਕਿ ਮੈਂ ਜਾਵਾਂ। ਸੰਦੀਪ ਬਾਰੇ ਨਹੀਂ ਨਹੀਂ ਅਜੇ ਨਹੀਂ ਕੀਤਾ ਕਿਤੇ ਵੀ ਰਿਸ਼ਤਾ। ਆਹ ਲੱਭਦੇ ਹੀ ਫਿਰਨ ਡਏ ਆ, ਕਰਨਾ ਹੀ ਆ ਅਕਸਰ। ਰੱਖਿਓ ਤੱਕ ਤੁਸੀਂ ਵੀ, ਕੋਈ ਚੰਗਾ ਘਰ ਬਾਰ ਹੋਊਗਾ ਤੇ। ਕਰਨ ਵੀ ਠੀਕ ਵਾ, ਆਹ ਜਾਂਦਾ ਵਾ ਸੈਂਟਰ, ਹੁਣ ਟੈਸਟ ਹੀ ਭਰਨਾ ਵਾ, ਵੇਖੋ ਹੁਣ ਕਦੋਂ ਭਰਦਾ ਵਾ। ਆਂਦਾ ਤੇ ਹੈਗਾ ਤਿਆਰੀ ਹੋ ਗਈ ਮੰਮਾ ਮੇਰੀ ਸਾਰੀ। ਹਾਂ ਕੋਈ ਗੱਲ ਨਹੀਂ, ਜਦੋਂ ਮੈਂ ਆਉਣਾ ਹੋਊਗਾ ਫੋਨ ਕਰਕੇ ਹੀ ਆਉਂਗੀ। ਚੰਗਾ ਚੰਗਾ ਲੈ ਆਉਂਗੀ ਭਾਜੀ ਨੂੰ ਵੀ ਨਾਲ ਹੀ। ਹਾਂ ਚੰਗਾ ਵੀਰ ਜੀ, ਸਤਿ ਸ਼੍ਰੀ ਅਕਾਲ। ਫੇਰ ਵੀ ਭੈਣ ਭਰਾਵਾਂ ਨੂੰ ਖਿੱਚ ਹੁੰਦੀ ਆ ਨਾ, ਕਹਿਣ ਡਿਆ ਵਾ ਕਿੰਨਾ ਚਿਰ ਹੋ ਗਿਆ ਤੂੰ ਆਈ ਨਹੀਂ, ਜਦੋਂ ਮੁੰਡਾ ਨਹੀਂ ਵਿਆਹਿਆ ਆ ਜਾਂਦੀ ਹੁੰਦੀ ਹਾਂ। ਤਾਂ ਗੱਲ ਵਾਕਿਆ ਹੀ ਸੱਚੀ ਆ, ਅਸੀਂ ਰੋਟੀ ਪਾਣੀ ਪਕਾਉਣਾ ਤੇ ਮਾਵਾਂ ਧੀਆਂ ਨੇ ਚਲ ਜਾਣਾ ਤੇ ਸ਼ਾਮਾਂ ਨੂੰ ਆ ਜਾਣਾ। ਹੁਣ ਜਦੋਂ ਦੀ ਇਹ ਸਗਾਤ ਆ ਗਈ ਆ ਨਾ, ਮੇਰੇ ਕੋਲ ਤਾਂ ਨਿਕਲਿਆ ਹੀ ਨਹੀਂ ਗਿਆ, ਮੇਰੇ ਤੇ ਭੈਣ ਭਰਾ ਵੀ ਛੁੱਟ ਗਏ ਆ ਸਗੋਂ।